ਇੱਕ ਸੁੱਤੇ ਪਏ ਪਰਿਵਾਰ ਤੇ ਬਦਮਾਸ਼ਾਂ ਵੱਲੋਂ ਹਮਲਾ ਕਰ ਦਿੱਤਾ ਗਿਆ। ਹਮਲੇ ਦੇ ਵਿੱਚ ਪਤੀ ਪਤਨੀ, ਉਹਨਾਂ ਦਾ ਬੇਟਾ ਤੇ ਉਹਨਾਂ ਦੀ ਨੂੰਹ ਮਾਰੇ ਗਏ ਤੇ ਉਹਨਾਂ ਬਦਮਾਸ਼ਾਂ ਨੇ ਇੰਨੀ ਘਟੀਆ ਕਰਤੂਤ ਕੀਤੀ ਕਿ ਬਾਰਾਂ ਸਾਲਾਂ ਦਾ ਬੱਚਾ ਵੀ ਨਹੀਂ ਛੱਡਿਆ ਉਹਨਾਂ ਨੇ। ਬਾਰਾਂ ਸਾਲਾਂ ਦੇ ਬੱਚੇ ਤੇ ਵੀ ਜਾਨਲੇਵਾ ਹਮਲਾ ਕੀਤਾ, ਪਰ ਬੱਚਾ ਇਸ ਟਾਈਮ ਹਸਪੀਟਲ ਵਿੱਚ ਦਾਖਲ ਹੈ, ਜਿਹੜਾ ਜਿਹਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਇਹ ਮਾਮਲਾ ਕੁਰੂਕਸ਼ੇਤਰ ਤੋਂ ਸਾਹਮਣੇ ਆਇਆ। ਹਰਿਆਣਾ ਦੇ ਕੁਰੂਕਸ਼ੇਤਰ ਦੇ ਯਾਰਾ ਪਿੰਡ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਨਾਇਬ ਸਿੰਘ ਕੁਰੂਕਸ਼ੇਤਰ ਵਿੱਚ ਜੱਜ ਦਾ ਰੀਡਰ ਸੀ ਤੇ ਉਹਨਾਂ ਦਾ ਬੇਟਾ ਸ਼ਾਹਬਾਦ ਵਿੱਚ ਅਦਾਲਤ ਵਿੱਚ ਲੱਗਾ ਹੋਇਆ ਸੀ। ਦੱਸਿਆ ਜਾ ਰਿਹਾ ਕਿ ਇਸ ਘਟਨਾ ਦਾ ਉਸ ਵੇਲੇ ਪਤਾ ਲੱਗਾ ਜਦੋਂ ਗੁਆਂਢੀਆਂ ਨੇ ਦੇਖਿਆ ਕਿ ਘਰ ਵਿੱਚੋਂ ਕੋਈ ਆਵਾਜ਼ ਨਹੀਂ ਆ ਰਹੀ, ਅੱਜ ਐਡਾ ਵੱਡਾ ਦਿਨ ਹੋ ਗਿਆ, ਕੋਈ ਹਿਲਜੁਲ ਨਹੀਂ ਹੋਈ, ਕੋਈ ਵੀ ਘਰ ਤੋਂ ਬਾਹਰ ਨਹੀਂ ਆਇਆ। ਤਾਂ ਗੁਆਂਢੀਆਂ ਨੇ ਜਾ ਕੇ ਜਦੋਂ ਦਰਵਾਜ਼ਾ ਖੜਕਾਇਆ, ਉਹਨਾਂ ਨੇ ਦੇਖਿਆ ਕਿ ਕੋਈ ਬਾਹਰ ਨਹੀਂ ਆ ਰਿਹਾ। ਉਹਨਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ ਤਾਂ ਤਦ ਜਾ ਕੇ ਪਤਾ ਲੱਗਾ ਕਿ ਉਸ ਘਰ ਵਿੱਚ ਇਹ ਕਾਂਡ ਹੋ ਗਿਆ। ਬਦਮਾਸ਼ਾਂ ਵੱਲੋਂ ਪੂਰੇ ਪਰਿਵਾਰ ਨੂੰ ਹੀ ਖਤਮ ਕਰ ਦਿੱਤਾ ਗਿਆ। ਉਸ ਟਾਈਮ ਜਿਹੜਾ ਉਹਨਾਂ ਦਾ ਪੋਤਾ ਸੀ, ਬੱਚਾ ਸੀ ਬਾਰਾਂ ਸਾਲਾਂ ਦਾ, ਉਹ ਸਹਿਕ ਰਿਹਾ ਸੀ, ਉਹਦੀ ਹਾਲਤ ਗੰਭੀਰ ਬਣੀ ਹੋਈ ਸੀ, ਜਿਹਨੂੰ ਤੁਰੰਤ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ। ਜਿਸ ਵੇਲੇ ਇਹ ਹਮਲਾ ਹੁੰਦਾ, ਉਸ ਟਾਈਮ ਉਹਨਾਂ ਦਾ ਬੇਟਾ ਉੱਪਰਲੀ ਮੰਜ਼ਿਲ ਉੱਪਰ ਸੌਂ ਰਿਹਾ ਸੀ। ਤਾਂ ਦੱਸਿਆ ਜਾ ਰਿਹਾ ਕਿ ਪਹਿਲਾਂ ਨਾਇਬ ਸਿੰਘ ਤੇ ਉਹਦੀ ਪਤਨੀ ਨੂੰ ਖਤਮ ਕੀਤਾ ਗਿਆ, ਬਾਅਦ ਵਿੱਚ ਉਹਦੇ ਬੇਟੇ ਉੱਪਰ ਵੀ ਹਮਲਾ ਕਰ ਦਿੱਤਾ ਗਿਆ। ਤਾਂ ਇਹ ਪੂਰਾ ਪਰਿਵਾਰ, ਪਰਿਵਾਰ ਦੇ ਚਾਰ ਜੀ ਇਸ ਟਾਈਮ ਮੌਤ ਦੇ ਘਾਟ ਉਤਾਰ ਦਿੱਤੇ ਨੇ ਬਦਮਾਸ਼ਾਂ ਵੱਲੋਂ ਤੇ ਉਹਨਾਂ ਦੇ ਬੱਚੇ ਨੂੰ, ਬਾਰਾਂ ਸਾਲਾਂ ਦੇ ਬੱਚੇ ਨੂੰ ਵੀ ਨਹੀਂ ਛੱਡਿਆ ਗਿਆ, ਜਿਹੜਾ ਜਿਹਦੀ ਹਾਲਤ ਨਾਜ਼ੁਕ ਬਣੀ ਹੋਈ ਆ। ਉਹਨਾਂ ਨੇ ਤਾਂ ਆਪਣੇ ਵੱਲੋਂ ਉਸ ਬੱਚੇ ਨੂੰ ਵੀ ਮਾਰ ਮੁਕਾਇਆ ਸੀ, ਪਰ ਇਸ ਟਾਈਮ ਜਿਹੜੀ ਬੱਚੇ ਦੀ ਹਾਲਤ ਆ ਨਾਜ਼ੁਕ ਬਣੀ ਹੋਈ ਆ, ਹਸਪੀਟਲ ਦੇ ਵਿੱਚ ਦਾਖਲ ਹੈ। ਇਸ ਵਕਤ ਪੂਰੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਪਿਆ, ਲੋਕੀ ਸਾਰੇ ਸਹਿਮੇ ਹੋਏ ਨੇ ਤੇ ਦੱਸਿਆ ਜਾ ਰਿਹਾ ਹੈ ਇਹ ਮਾਮਲਾ ਨਿੱਜੀ ਰੰਜਿਸ਼ ਕਾਰਨ ਵਾਪਰਿਆ। ਇਹ ਘਟਨਾ ਨਿੱਜੀ ਰੰਜਿਸ਼ ਕਾਰਨ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਪਰ ਇਹ ਬੇਹੱਦ ਘਟੀਆ ਗੱਲ ਹੈ, ਘਟੀਆ ਕਰਤੂਤ ਆ। ਅਜਿਹੀ ਘਟਨਾ, ਅਜਿਹਾ ਘਿਨਾਉਣਾ ਅਪਰਾਧ ਨਹੀਂ ਕਰਨਾ ਚਾਹੀਦਾ। ਜੇਕਰ ਕਿਸੇ ਦੀ ਕੋਈ ਨਿੱਜੀ ਰੰਜਿਸ਼ ਆ ਤਾਂ ਉਹਨੂੰ ਉਹਨਾਂ ਆਪਸੀ ਜਿਹੜੀ ਗੱਲਬਾਤ ਆ, ਆਪਸੀ ਗੁੱਸਾ ਗਿਲਾ, ਤਾਂ ਉਹਨੂੰ ਹੋਰ ਕਿਸੇ ਤਰੀਕੇ ਦੇ ਨਾਲ ਸੁਲਝਾਇਆ ਜਾਣਾ ਚਾਹੀਦਾ। ਇਸ ਤਰੀਕੇ ਇੱਕ ਪੂਰੇ ਪਰਿਵਾਰ ਨੂੰ ਮੌਤ ਦੇ ਘਾਟ ਉਤਾਰ ਕੇ ਇਹ ਬਹੁਤ ਘਟੀਆ ਕਰਤੂਤ ਕੀਤੀ ਆ। ਇਹ ਕੋਈ ਹੱਲ ਨਹੀਂ ਆਪਸੀ ਰੰਜਿਸ਼ਾਂ ਦਾ, ਕਿਉਂਕਿ ਹੁਣ ਕੀ ਹੋਏਗਾ? ਹੁਣ ਆਖਰ ਜਦੋਂ ਪੁਲਿਸ ਦੀ ਇਨਵੈਸਟੀਗੇਸ਼ਨ ਹੋਵੇਗੀ ਤਾਂ ਜਿਹੜੇ ਉਹ ਦੋਸ਼ੀ ਆ ਉਹ ਫੜੇ ਜਾਣਗੇ। ਇੱਕ ਪੂਰਾ ਪਰਿਵਾਰ ਖਤਮ ਹੋ ਗਿਆ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਜਾਏਗਾ ਤੇ ਜਿਹੜੇ ਉਹਨਾਂ ਦੇ ਪਿੱਛੇ ਪਰਿਵਾਰ ਬੈਠਾ ਹੋਏਗਾ ਤੇ ਉਹ ਵੀ ਰੁਲੇਗਾ। ਜਿਹੜਾ ਇੱਕ ਪਰਿਵਾਰ ਪੂਰਾ ਖਤਮ ਹੀ ਕਰ ਦਿੱਤਾ, ਉਹ ਤਾਂ ਵਿਚਾਰੇ ਜਹਾਨੋਂ ਹੀ ਤੁਰ ਗਏ। ਇਸ ਤਰੀਕੇ ਕਿਸੇ ਵੀ ਘਟਨਾ ਦਾ, ਕਿਸੇ ਵੀ ਰੰਜਿਸ਼ ਦਾ ਕੋਈ ਹੱਲ ਨਹੀਂ ਨਿਕਲਦਾ। ਜੇਕਰ ਕੋਈ ਤੁਹਾਡੀ ਨਿੱਜੀ ਰੰਜਿਸ਼ ਆ, ਤੁਹਾਨੂੰ ਕਿਸੇ ਨਾਲ ਕੋਈ ਗੁੱਸਾ ਗਿਲਾ, ਜਾਂ ਤਾਂ ਤੁਸੀਂ ਉਹ ਉਸ ਵਿਅਕਤੀ ਨੂੰ ਬੁਲਾਉਣਾ ਛੱਡ ਦਿਓ ਤੇ ਜਾਂ ਕਿਸੇ ਤਰੀਕੇ ਉਹਨਾਂ ਮਸਲਿਆਂ ਨੂੰ ਸੁਲਝਾ ਲਿਆ ਜਾਵੇ। ਇਸ ਤਰੀਕੇ ਇੱਕ ਦੂਜੇ ਤੇ ਹਮਲਾ ਕਰਕੇ ਇੱਕ ਦੂਜੇ ਨੂੰ ਮੌਤ ਦੇ ਘਾਟ ਉਤਾਰ ਉਤਾਰ ਦੇਣਾ ਬੇਹੱਦ ਘਿਨਾਉਣਾ ਅਪਰਾਧ ਆ। ਅਜਿਹੀਆਂ ਗੱਲਾਂ ਕਿਸੇ ਵੀ ਮਸਲੇ ਦਾ ਹੱਲ ਨਹੀਂ। ਅਜਿਹਾ ਕਿਸੇ ਨੂੰ ਮੌਤ ਦੇ ਘਾਟ ਉਤਾਰ ਦੇਣਾ ਕਿਸੇ ਵੀ ਮਸਲੇ ਦਾ ਹੱਲ ਨਹੀਂ।